ਇਸ ਚੀਜ਼ ਦਾ ਸਾਨੂੰ ਜਿਹੜਾ ਫਾਇਦਾ ਹੋਇਆ ਨਾ, ਤੇ ਪੁੱਛਿਆ ਨਾ ਫਾਇਦਾ ਕੀ ਹੋਇਆ, ਫਾਇਦਾ ਇਹ ਹੋਇਆ ਵਾ ਕਿ ਅੱਜ ਮੈਂ ਹੁਣੇ ਹੀ ਕੁਛ ਕਮੈਂਟ ਵੇਖ ਕੇ ਆਇਆ ਕਿ ਕਮੈਂਟ ਦੇ ਵਿੱਚ ਇੱਕ ਨੇ ਕਿਹਾ ਕਿ ਇਹ ਜਿਹੜੇ ਰਾਸ਼ਨ ਪਾਣੀ ਜੋ ਦੇ ਰਹੇ ਆ ਕਿ ਇਹਦੇ ਪੈਸੇ ਲੈਂਦੇ ਆ। ਉਹਦਾ ਜਵਾਬ ਸਪੈਨਿਸ਼ ਨੇ ਦਿੱਤਾ ਵਾ।
ਇਹ ਜਿਹੜੇ ਭਾਈ ਅਮਰੀਕ ਸਿੰਘ ਜੀ, ਜਿਹੜੇ ਆ 70-80 ਕਿਲੋਮੀਟਰ ਦੇ ਏਰੀਏ 'ਚ ਜਿਹੜਾ ਇਸ ਵਕਤ ਗੂਗਲ 'ਚ ਜਿਹੜਾ ਸਰਚ ਹੋ ਰਿਹਾ ਨਾ, ਤੇ ਘਰ ਬੈਠੇ ਲੋਕ ਜਿਹੜੇ ਨਾ ਸਿੱਖਾਂ ਬਾਰੇ ਸਰਚ ਕਰ ਰਹੇ ਆ, ਸਿੱਖਾਂ ਦੀ ਦਸਤਾਰ ਬਾਰੇ, ਸਿੱਖਾਂ ਦੇ ਕਿਰਦਾਰ ਬਾਰੇ, ਸਿੱਖਾਂ ਦੇ ਕਰੈਕਟਰ ਬਾਰੇ ਜਿਹੜਾ ਨਾ ਉਹ ਮਤਲਬ ਘੋਖ ਕਰ ਰਹੇ ਆ। ਔਰ ਸਭ ਤੋਂ ਵੱਡੀ ਗੱਲ ਜਿੱਥੇ ਉਹ ਖੁਸ਼ ਹੁੰਦੇ ਨਾ, ਬਹੁਤਿਆਂ ਨੂੰ ਇੱਥੇ ਪਤਾ ਨਹੀਂ ਸੀ ਕਿ ਅਸੀਂ
ਪ੍ਰਿੰਸ ਭਾਜੀ, ਸਭ ਤੋਂ ਪਹਿਲਾਂ ਤੇ ਜਿਹੜਾ ਤੁਸੀਂ ਸਾਰਿਆਂ ਨੇ ਆਪਾਂ ਰਲ ਕੇ ਜੋ ਵੀ ਸੇਵਾ ਸਾਰਿਆਂ ਨੇ ਰਲ ਕੇ ਕੀਤੀ ਆ, ਗੁਰੂ ਸਾਹਿਬ ਨੇ ਕਰਵਾਈ ਆ ਤੇ ਬੜਾ ਆਨੰਦ ਲਿਆ ਆ ਸਾਰਿਆਂ ਨੇ। ਤੇ ਗੱਲਬਾਤ ਇਹੀ ਚੱਲਦੀ ਸੀ ਕਿ ਇੱਥੇ ਲੋਕਾਂ ਦਾ ਕਿੰਨਾ ਕੁ ਆਪਾਂ ਮੰਨ ਕੇ ਲੋਕਾਂ ਦਾ ਤਾਂ ਬਹੁਤ ਦੁੱਖ ਆ, ਦਰਦ ਆ, ਤੇ ਉਸ ਦੁੱਖ ਨੂੰ ਵੰਡਾਉਂਦੇ ਹੋਏ ਕੀ ਲੱਗਾ ਕਿ ਲੋਕਾਂ ਦੇ ਦਿਲ ਤੱਕ ਤੁਹਾਡਾ ਪਹੁੰਚਣਾ ਇੱਥੇ ਤੱਕ ਆਇਆ, ਆਪਣਾ ਸਫਲ ਹੋਇਆ?
ਸਭ ਤੋਂ ਪਹਿਲਾਂ ਤੇ ਸਮੂਹ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਤੁਸੀਂ ਸਵਾਲ ਕੀਤਾ ਹੈ, ਇਹ ਸਾਰੀਆਂ ਜਿਹੜੀਆਂ ਅਸੀਂ ਸੇਵਾਵਾਂ ਕੀਤੀਆਂ ਹੈ, ਚਾਹੇ ਅਸੀਂ ਕੋਈ ਲੰਗਰ ਦੀ ਸੇਵਾ ਕੀਤੀ ਹੈ ਜਾਂ ਕਿਸੇ ਸਫਾਈ ਦੀ ਸੇਵਾ ਕੀਤੀ ਹੈ, ਪਰ ਇਸ ਦਾ ਜਿਹੜਾ ਜਵਾਬ ਹੈ ਸਭ ਤੋਂ ਪਹਿਲਾਂ ਸੀ ਕਿ ਜਦੋਂ ਅਸੀਂ ਮਿਲਦੇ ਸੀ ਨਾ, ਲੋਕ ਇਹੀ ਗੱਲ ਕਹਿੰਦੇ ਸੀ ਕਿ ਸਾਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈ, ਤੁਸੀਂ ਸਾਡੇ ਤੱਕ ਆ ਗਏ ਹੋ, ਸਾਨੂੰ ਮਿਲ ਕੇ ਚੱਲੇ ਹੋ, ਇੰਨਾ ਹੀ ਬਹੁਤ ਹੈ। ਕਿਉਂਕਿ ਉਸ ਵਕਤ ਉਹਨਾਂ ਨੇ ਇੱਕ ਮੌਤ ਤੇ ਇੱਕ ਜ਼ਿੰਦਗੀ ਦੇ ਵਿਚਲਾ ਜਿਹੜਾ ਮਤਲਬ ਫਾਸਲਾ ਹੁੰਦਾ ਨਾ, ਉਹਨੂੰ ਉਹਨਾਂ ਨੇ ਇਹ ਮਹਿਸੂਸ ਕੀਤਾ ਕਿ ਕਿਵੇਂ ਜ਼ਿੰਦਗੀ ਤੇ ਮੌਤ ਸੀ। ਤੇ ਜਦੋਂ ਬੰਦਾ ਇੱਕ ਵਾਰੀ ਕਹਿੰਦੇ ਕਿ ਮਰਨ ਦੇ ਕਿਨਾਰੇ ਤੋਂ ਵਾਪਸ ਮੁੜਦਾ ਨਾ, ਤਾਂ ਫਿਰ ਉਹਨੂੰ ਆਪਣਿਆਂ ਦਾ ਸਹਾਰਾ ਹੁੰਦਾ ਹੈ। ਐਵੇਂ ਹੀ ਸਾਰਿਆਂ ਨੂੰ ਐਵੇਂ ਲੱਗਦਾ ਸੀ ਕਿ ਸਾਨੂੰ ਕੋਈ ਮਿਲੇ, ਸਾਡੇ ਨਾਲ ਕੋਈ ਗੱਲ ਕਰੇ ਤੇ ਸਾਡਾ ਕੋਈ ਦੁੱਖ ਸੁੱਖ ਪੁੱਛੇ। ਜਿਵੇਂ ਸਪੈਨਿਸ਼ ਬਜ਼ੁਰਗਾਂ ਦਾ ਸਾਡੇ ਗਲ ਲੱਗ ਕੇ ਰੋਣਾ, ਜਾਂ ਲੋਕਾਂ ਦਾ ਭੱਜ ਕੇ ਸਾਡੀ ਸੇਵਾ ਨੂੰ ਵੇਖ ਕੇ ਸਾਡੇ ਵੱਲ ਆ ਕੇ ਸਾਡੇ ਨਾਲ ਫੋਟੋਆਂ ਖਿਚਵਾਉਣੀਆਂ, ਜਾਂ ਗਲਵੱਕੜੀ ਪਾ ਕੇ ਉਹਨਾਂ ਨੇ ਮਤਲਬ ਆਪਣੇ ਆਪ ਨੂੰ ਮਹਿਸੂਸ ਕਰਨਾ ਕਿ ਇੱਕ ਕੌਮ ਜਿਹੜੀ ਹੈ, ਜਿਨ੍ਹਾਂ ਬਾਰੇ ਉਹ ਕੁਝ ਜਾਣਦੇ ਵੀ ਨਹੀਂ ਸੀ, ਹਨਾ, ਉਹ ਕੌਮ ਆ ਕੇ ਸਾਡੇ ਲਈ ਖੜੀ, ਉਹਨਾਂ ਇੰਨਾ ਪਿਆਰ ਵਿਖਾਇਆ ਤੇ ਉਹ ਸਾਨੂੰ ਵੀ ਬਹੁਤ ਜ਼ਿਆਦਾ ਪਿਆਰ ਕਰਦੇ ਸੀ। ਹੁਣ ਵੀ ਮਤਲਬ ਜਦੋਂ ਅਸੀਂ ਕਿਸੇ ਗਲੀ ਥਾਣੀ ਇੱਕ ਵਾਰੀ ਲੰਘੇ ਹਾਂ, ਦੂਜੀ ਵਾਰੀ ਲੰਘੀਏ ਤਾਂ ਮਤਲਬ ਸਿਰ ਝੁਕਾ ਕੇ ਬਸ ਇਹੀ ਕਹਿੰਦੇ ਆ ਕਿ ਤੁਹਾਡਾ ਧੰਨਵਾਦ ਹੀ ਹੈ। ਇਸ ਤੋਂ ਇਲਾਵਾ ਉਹਨਾਂ ਕੋਲ ਕੋਈ ਲਫ਼ਜ਼ ਨਹੀਂ ਹੈ, ਕਿਉਂਕਿ ਉਹਨਾਂ ਕੋਲ ਸਾਨੂੰ ਦੇਣ ਲਈ ਵੀ ਕੁਝ ਨਹੀਂ ਬਚਿਆ। ਉਹਨਾਂ ਦੇ ਆਪ ਦੇ ਘਰ ਉੱਜੜੇ ਪਏ ਨੇ, ਦੁਕਾਨਾਂ ਉਜੜੀਆਂ ਪਈਆਂ ਨੇ, ਕਿਸੇ ਕੋਲ ਗੱਡੀ ਨਹੀਂ ਹੈ, ਕਿਸੇ ਕੋਲ ਸਾਈਕਲ ਤੱਕ ਨਹੀਂ ਹੈ।
ਦੁੱਖ ਬਹੁਤ ਵੱਡਾ ਹੈ, ਦੁੱਖ ਇੰਨਾ ਕੁ ਵੱਡਾ ਹੈ ਕਿ ਅਸੀਂ ਉਹਨੂੰ ਪੂਰਾ ਨਹੀਂ ਕਰ ਸਕਦੇ, ਪਰ ਜੇ ਅਸੀਂ ਉਹਨਾਂ ਦੇ ਨਾਲ ਖੜ੍ਹ ਜਾਂਗੇ ਨਾ, ਤੇ ਕਹਿੰਦੇ ਕਿ ਦੁੱਖ ਵੰਡਾਉਣ ਨਾਲ ਹੀ ਘਟਦੇ ਆ। ਤਾਂ ਸਾਨੂੰ ਆਪਣਿਆਂ ਦਾ, ਸਪੈਨਿਸ਼ਾਂ ਦਾ, ਹਰੇਕ ਕਮਿਊਨਿਟੀ ਦਾ ਜਿਹੜਾ ਦੁੱਖ ਹੈ ਉਹਨੂੰ ਇੱਕ ਬਰਾਬਰ ਇੱਕ ਸਾਰ ਕਰਕੇ ਵੇਖਣਾ ਪੈਣਾ ਤੇ ਆਪਣੇ ਨਾਲ ਵੀ ਖੜ੍ਹਨਾ ਪੈਣਾ ਤੇ ਦੂਜਿਆਂ ਨਾਲ ਵੀ ਖੜ੍ਹਨਾ ਪੈਣਾ।
ਇਸ ਚੀਜ਼ ਦਾ ਸਾਨੂੰ ਜਿਹੜਾ ਫਾਇਦਾ ਹੋਇਆ ਨਾ, ਤੁਸੀਂ ਪੁੱਛਿਆ ਨਾ ਫਾਇਦਾ ਕੀ ਹੋਇਆ, ਫਾਇਦਾ ਇਹ ਹੋਇਆ ਵਾ ਕਿ ਅੱਜ ਮੈਂ ਹੁਣੇ ਹੀ ਕੁਛ ਕਮੈਂਟ ਵੇਖ ਕੇ ਆਇਆ ਕਿ ਕਮੈਂਟ ਦੇ ਵਿੱਚ ਇੱਕ ਨੇ ਕਿਹਾ ਕਿ ਇਹ ਜਿਹੜੇ ਰਾਸ਼ਨ ਪਾਣੀ ਜੋ ਦੇ ਰਹੇ ਆ ਕਿ ਇਹਦੇ ਪੈਸੇ ਲੈਂਦੇ ਆ। ਉਹਦਾ ਜਵਾਬ ਸਪੈਨਿਸ਼ ਨੇ ਦਿੱਤਾ ਵਾ। ਉਹ ਕਹਿੰਦੇ ਪੈਸੇ ਨਹੀਂ ਦਿੰਦੇ, ਇਹ ਸਾਰਾ ਕੁਛ ਗ੍ਰਾਟਿਸ ਦੇ ਰਹੇ ਆ, ਫ੍ਰੀ ਦੇ ਰਹੇ ਆ, ਇਹ ਸਾਡੀ ਮਦਦ ਕਰ ਰਹੇ ਆ। ਤੇ ਉਹਨੇ ਇਹ ਵੀ ਗੱਲ ਕਹੀ ਆ ਕਿ ਮੈਂ ਇਹਨਾਂ ਵੱਲ ਵੇਖ ਕੇ ਇਹਨਾਂ ਦੀ ਸਾਰੀ ਹਿਸਟਰੀ ਵੇਖੀ ਆ। ਗੁਰੂ ਨਾਨਕ ਦੇਵ ਜੀ ਤੋਂ ਉਹਨਾਂ ਨੇ ਦੱਸਿਆ ਕਿ ਜਿਹੜੀ ਹਿਸਟਰੀ ਇਹਨਾਂ ਦੀ, ਇਹ ਉਦੋਂ ਤੋਂ ਲੰਗਰ ਇਹਨਾਂ ਦਾ ਚੱਲਦਾ ਆਉਂਦਾ ਤੇ ਅਜੇ ਤੱਕ ਫ੍ਰੀ ਚੱਲਦਾ ਆਉਂਦਾ ਵਾ, ਇਹ ਚੀਜ਼ ਦਾ ਪੈਸਾ ਨਹੀਂ ਲੈਂਦੇ। ਇਹ ਸਾਡੀ ਪਹਿਚਾਣ ਹੈ ਕਿ ਸਾਨੂੰ ਅੱਜ ਆਪਣੇ ਮੂੰਹੋਂ ਦੱਸਣ ਦੀ ਲੋੜ ਨਹੀਂ ਪਈ,
550।
ਤੇ ਆਪਣੇ ਮੂੰਹੋਂ ਦੱਸਣ ਦੀ ਲੋੜ ਨਹੀਂ ਪਈ ਕਿ ਅਸੀਂ ਕੌਣ ਆ, ਕਿਉਂਕਿ ਉਹਨਾਂ ਨੇ ਆਪ ਹੀ ਸਾਡੇ ਬਾਰੇ ਪਤਾ ਕਰ ਰਹੇ ਆ ਵੀ ਇਹ ਕੌਣ ਆ। ਸਭ ਤੋਂ ਵੱਡੀ ਸਾਡੀ ਇਹੀ ਜਿੱਤ ਆ। ਚਲੋ ਦੁੱਖ ਤੇ ਹੈ ਆ ਹਰ ਇੱਕ ਚੀਜ਼ ਦਾ, ਪਰ ਇਹਨਾਂ ਨੂੰ ਇਸ ਚੀਜ਼ ਦਾ ਪਤਾ ਲੱਗਾ ਸਾਡੇ ਬਾਰੇ ਵੀ ਅਸੀਂ ਕੌਣ ਹੁੰਦੇ।
ਇਹ ਜਿਹੜੇ ਭਾਈ ਅਮਰੀਕ ਸਿੰਘ ਜੀ, ਜਿਹੜੇ ਆ 70-80 ਕਿਲੋਮੀਟਰ ਦੇ ਏਰੀਏ 'ਚ ਜਿਹੜਾ ਇਸ ਵਕਤ ਗੂਗਲ 'ਚ ਜਿਹੜਾ ਸਰਚ ਹੋ ਰਿਹਾ ਨਾ, ਤੇ ਘਰ ਬੈਠੇ ਲੋਕ ਜਿਹੜੇ ਨਾ ਸਿੱਖਾਂ ਬਾਰੇ ਸਰਚ ਕਰ ਰਹੇ ਆ, ਸਿੱਖਾਂ ਦੀ ਦਸਤਾਰ ਬਾਰੇ, ਸਿੱਖਾਂ ਦੇ ਕਿਰਦਾਰ ਬਾਰੇ, ਸਿੱਖਾਂ ਦੇ ਕਰੈਕਟਰ ਬਾਰੇ ਜਿਹੜਾ ਨਾ ਉਹ ਮਤਲਬ ਘੋਖ ਕਰ ਰਹੇ ਆ। ਔਰ ਸਭ ਤੋਂ ਵੱਡੀ ਗੱਲ ਜਿੱਥੇ ਉਹ ਖੁਸ਼ ਹੁੰਦੇ ਨਾ, ਬਹੁਤਿਆਂ ਨੂੰ ਇੱਥੇ ਪਤਾ ਨਹੀਂ ਸੀ ਕਿ ਅਸੀਂ ਦੂਜੀ ਸੰਸਾਰ ਜੰਗ ਜਿਹੜੀ ਹੋਈ ਆ, ਦੂਸਰੀ ਵਰਲਡ ਵਾਰ ਜਿਹਨੂੰ ਆਪਾਂ ਕਹਿੰਦੇ ਆ, ਉਹਦੇ 'ਚ ਅਸੀਂ ਲੜੇ ਤੇ ਸਾਡੇ 1200, ਅੱਜ ਇੱਕ ਕੱਲ੍ਹ ਇੱਕ ਸਪੈਨਿਸ਼ ਨੇ ਦੱਸਿਆ ਕਿ ਮੈਨੂੰ ਪਤਾ ਤੁਹਾਡੇ 1100 ਕੁਛ ਕਹਿੰਦਾ ਕਿ ਉੱਥੇ ਸਿਪਾਹੀ ਜਿਹੜੇ ਆ ਨਾ ਉਹ ਸ਼ਹੀਦ ਹੋਏ ਸੀ ਤੇ ਬੜੀ ਬਹਾਦਰੀ ਨਾਲ ਲੜੇ ਸੀ। ਤੇ ਉਹਨੇ ਇਹ ਵੀ ਗੱਲ ਬੜੀ ਵੱਡੀ ਕਹੀ ਕਿ ਕਹਿੰਦਾ ਮੈਂ ਚਾਹੁੰਦਾ ਆ ਕਿ ਮੇਰਾ ਪਰਿਵਾਰ ਤੁਹਾਡੇ ਵੱਲ ਵੇਖ ਕੇ ਚਾਹੁੰਦਾ ਕਿ ਤੁਹਾਡੇ ਬੱਚੇ ਜਿਹੜੇ ਆ ਉਹ ਇੱਥੋਂ ਦੀ ਜਿਹੜੀ ਆਰਮੀ ਆ ਉਹਨੂੰ ਜੁਆਇਨ ਕਰਨ, ਇੱਥੋਂ ਦੀ ਪੁਲਿਸ ਹੈ ਉਹਨੂੰ ਜੁਆਇਨ ਕਰਨ, ਇੱਥੋਂ ਦਾ ਜਿਹੜਾ ਸਿਵਲ ਪ੍ਰਸ਼ਾਸਨ ਹੈ ਉਹਦੇ ਵਿੱਚ ਆਉਣ, ਕਿਉਂਕਿ ਤੁਹਾਡੀ ਸੇਵਾ ਜਿਹੜੀ ਆ ਨਾ ਉਹ ਪ੍ਰਸ਼ਾਸਨ ਦੀ ਕੀ ਦੇਖ ਰੇਖ ਤੋਂ ਬਿਨਾਂ ਹੀ ਇੰਨੀ ਵਧੀਆ ਆ ਕਿ ਤੁਸੀਂ ਆਪਣੇ ਆਪ 'ਚ ਹੀ ਇੱਕ ਮਤਲਬ ਜਿਵੇਂ ਕਿਸੇ ਨੂੰ ਕਮਾਂਡ ਕਰ ਰਿਹਾ ਤਾਂ ਤੁਸੀਂ ਆਪਣੇ ਆਪ 'ਚ ਹੀ ਕਮਾਂਡਰ ਹੋ। ਇਹ ਬੜੀ ਵੱਡੀ ਗੱਲ ਸੀ ਉਹਦੀ ਕਿ ਤੁਸੀਂ ਆਪਣੇ ਆਪ 'ਚ ਹੀ ਕਮਾਂਡਰ ਹੋ। ਤੇ ਜਿਹੜਾ ਖੋਸੇ ਰਾਮੋਨ ਜਿਹੜਾ ਆਬੇਸੇ ਦਾ ਜਿਹੜਾ ਪੱਤਰਕਾਰ ਸੀ, ਉਹਨੇ ਵੀ ਇੱਕ ਗੱਲ ਲਿਖੀ ਸੀ ਕਿ ਮੈਂ 70 ਬੰਦਿਆਂ ਦਾ ਟੋਲਾ ਵੇਖਿਆ, 70 ਬੰਦਿਆਂ ਦਾ ਟੋਲਾ ਵੇਖਿਆ, ਉਹ ਆਪਸ 'ਚ ਐਵੇਂ ਚੱਲ ਰਹੇ ਸੀ ਜਿਵੇਂ ਇੱਕ ਦੂਜੇ ਦੇ ਭਰਾ ਹੋਣ। ਉਹ ਐਵੇਂ ਲੰਗਰ ਬਹਿ ਕੇ ਛਕਿਆ ਕਿ ਆਪ ਨਹੀਂ ਛਕਣਾ, ਦੂਜੇ ਨੂੰ ਛਕਾਉਣਾ, ਜੇ ਵਧਿਆ ਤਾਂ ਉਹਨਾਂ ਨੇ ਸਾਡੀ ਆਰਮੀ ਵਾਲਿਆਂ ਨੂੰ ਦਿੱਤਾ। ਫਿਰ ਉਹ ਕਹਿੰਦਾ ਮੈਨੂੰ ਐਵੇਂ ਲੱਗਦਾ ਸੀ ਕਿ 70 ਬੰਦੇ ਨਾ ਇਹ ਬਸ ਗੱਲਾਂ ਬਾਤਾਂ ਹੀ ਕਰਨ ਵਾਲੇ ਆ ਕਿ ਆਪਸ 'ਚ ਹੱਸੀ ਖੇਡੀ ਜਾਂਦੇ ਆ, ਇੱਕ ਦੂਜੇ ਦੇ ਮੋਢੇ ਤੇ ਐਵੇਂ ਮਤਲਬ ਧੱਫੜ ਜਿਹਾ ਮਾਰੀ ਜਾਂਦੇ ਆ। ਪਰ ਕਹਿੰਦਾ ਜਦੋਂ ਮੈਂ ਉਹਨਾਂ ਨੂੰ ਵੇਖਿਆ ਕੰਮ ਕਰਦਿਆਂ। ਤੇ ਉਹਨੇ ਫਿਰ ਆਪ ਦੇ ਲੇਖ ਦਾ ਜਿਹੜਾ ਸਿਰਲੇਖ ਸੀ, ਉਹ ਇਹ ਰੱਖਿਆ ਕਿ ਸਿੱਖ ਚਿੱਕੜ ਨਾਲ ਲੜਦੇ ਹੋਏ। ਕਹਿੰਦਾ ਯੁੱਧ ਲੜਦਿਆਂ ਮੈਂ ਬੜੀਆਂ ਕੌਮਾਂ ਵੇਖੀਆਂ ਜਾਂ ਕੋਈ ਮਤਲਬ ਆਰਮੀ ਵਾਲੇ ਬੰਦੇ ਵੇਖੇ, ਪਰ ਕਹਿੰਦਾ ਚਿੱਕੜ ਨੂੰ ਹੱਥਾਂ ਨਾਲ ਹੀ ਖਿੱਚ ਲਿਆਏ ਉਹ। ਉਹ ਹੱਥਾਂ ਨਾਲ ਹੀ ਕਹਿੰਦਾ ਉਹਨਾਂ ਨੇ ਇੰਨਾ ਸਾਫ਼ ਕਰ ਦਿੱਤਾ ਕਿ ਜਿੱਥੇ ਮਤਲਬ ਸਾਡੀ ਮਸ਼ੀਨ ਵੀ ਨਹੀਂ ਸੀ ਜਾ ਸਕਦੀ। ਇਹ ਬੜੀ ਇੱਕ ਪੱਤਰਕਾਰ spain ਦਾ ਜਿਹੜਾ ਵੱਡੀ ਅਖਬਾਰ ਦਾ ਪੱਤਰਕਾਰ, ਉਹ ਦੱਸਦਾ ਕਿ ਮੈਂ ਲੜਦੇ ਖੁਦ ਵੇਖੇ ਆ, ਉਹ ਮੈਂ ਉਹਨਾਂ ਲਾਗੇ 2 ਘੰਟੇ ਖੜ੍ਹਾ ਰਿਹਾ। ਇਹ ਸਾਡੀਆਂ ਪ੍ਰਾਪਤੀਆਂ ਹੈ, ਸਾਡੀ ਸਮੂਹ ਸੰਗਤ ਦੀਆਂ, ਸਮੂਹ ਪ੍ਰਬੰਧਕ ਕਮੇਟੀਆਂ ਦੀਆਂ ਔਰ ਪੂਰੀ ਦੁਨੀਆ 'ਚ ਵੱਸਦੇ ਸਿੱਖਾਂ ਦੀਆਂ ਇਹ ਪ੍ਰਾਪਤੀਆਂ ਹੈ ਕਿ ਅਸੀਂ ਜਿੱਥੇ ਵੀ ਮੋਰਚਾ ਲਾਇਆ, ਉਹਨੂੰ ਐਂਡ ਤੱਕ ਰੱਖਿਆ, ਉਹਨੂੰ ਫਤਿਹ ਕਰਕੇ ਨਿਕਲੇ ਹਾਂ। ਤੇ ਇਹ ਵੀ ਮੋਰਚਾ ਜਿਹੜਾ ਹੈ ਨਾ, ਗੁਰੂ ਸਾਹਿਬ ਦੀ ਕਿਰਪਾ ਨਾਲ ਗੁਰੂ ਘਰ ਦੇ ਸਾਹਮਣੇ ਖੜ੍ਹੇ ਹਾਂ ਔਰ ਸੰਗਤ ਨਾਲ ਵਾਅਦਾ ਕਰਦੇ ਹਾਂ ਕਿ ਚਾਹੇ ਇੱਥੇ ਇੱਕ ਬੰਦਾ ਰਹਿ ਜੇ, ਚਾਹੇ ਦੋ ਬੰਦੇ ਰਹਿ ਜਾਣ, ਇਹ ਮੋਰਚਾ ਜਿਹੜਾ ਸਰ ਕਰਕੇ ਹੀ ਇੱਥੋਂ ਜਾਵਾਂਗੇ। ਸੰਗਤਾਂ ਦੀ ਜਿਹੜੀ ਦਸਤਾਰ ਹੈ ਨਾ, ਕੋਸ਼ਿਸ਼ ਇਹ ਹੈ ਕਿ ਉਸ ਨੂੰ ਮੈਡਰਿਡ ਦੇ ਕਿਸੇ ਵੱਡੇ ਮਿਊਜ਼ੀਅਮ 'ਚ, ਕਿਸੇ ਵੱਡੇ ਅਜਾਇਬ ਘਰ 'ਚ ਸਪੈਨਿਸ਼ ਲੋਕ ਜਿਹੜੇ ਨਾ ਇੱਕ ਤਾਜ ਵਾਂਗੂ ਰੱਖਣਗੇ ਜ਼ਰੂਰ। ਅੱਜ ਸਾਲ ਲੱਗੇ, 2 ਸਾਲ ਲੱਗੇ, ਪਰ ਇਸ ਤਾਜ ਨੂੰ ਜਿਹੜਾ ਸਾਡੇ ਸਿਰ ਤੇ ਆ, ਇਹ ਸਪੈਨਿਸ਼ ਲੋਕਾਂ ਦੇ ਕਿਸੇ ਵਕਤ ਮਿਊਜ਼ੀਅਮ ਦੇ ਵਿੱਚ ਫਿਰ ਰੱਖਿਆ ਜਾਏਗਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੇ ਬਾਕੀ ਤੁਹਾਡਾ ਵੀ ਧੰਨਵਾਦ ਹੈ ਜੀ, ਤੁਸੀਂ ਸਾਡੇ ਨਾਲ ਮਤਲਬ ਛਾਤੀ ਨਾਲ ਛਾਤੀ ਤੇ ਪਿੱਠ ਨਾਲ ਪਿੱਠ ਜੋੜ ਕੇ ਜਿਹੜਾ ਭਾਈ ਅਮਰੀਕ ਸਿੰਘ ਹੋਣਾਂ ਸਾਡਾ ਸਾਥ ਦਿੱਤਾ। ਇਹਨਾਂ ਦੇ ਜੋ ਇਹ ਸਾਨੂੰ ਦੇ ਚੱਲੇ ਆ ਨਾ, ਸ਼ਾਇਦ ਮਤਲਬ ਹੋ ਸਕਦਾ ਅਸੀਂ ਇੱਥੇ ਸੇਵਾ ਕਰਦੇ ਰਹਿੰਦੇ ਹੋਏ ਤੇ ਸਾਨੂੰ ਉਹ ਨਾ ਮਿਲਦਾ। ਮੈਂ ਜਿਹੜੇ ਘਰ ਮੇਰੇ ਵੀਰ ਬੈਠੇ ਆ, ਹੋ ਸਕਦਾ ਸਾਡੇ ਬਾਰੇ ਕਈ ਕੁਛ ਗੱਲਾਂ ਹੋਣਗੀਆਂ, ਕਈ ਸੋਚਣਗੇ, ਕਈ ਕਰਨਗੇ, ਪਰ ਉਹਨਾਂ ਨੂੰ ਸਾਡਾ ਇੱਕ ਹੀ ਜਵਾਬ ਆ ਕਿ ਜੇ ਕਿਤੇ ਸਾਡੀ ਕੋਈ ਕੀਤੀ ਹੋਈ ਸੇਵਾ ਦਾ ਜਾਂ ਸਿੱਖ ਕੌਮ ਨੂੰ ਜੇ ਅਸੀਂ ਕੁਝ ਪਲ ਆਪਣੀ ਜ਼ਿੰਦਗੀ 'ਚੋਂ ਦੇ ਸਕੇ ਹਾਂ, ਤਾਂ ਐਸ ਏਰੀਏ 'ਚ ਆ ਕੇ ਸਾਡਾ ਜਵਾਬ ਲੈ ਜਿਓ। ਅਸੀਂ ਕਿਸੇ ਨੂੰ ਜਵਾਬ ਨਹੀਂ ਦੇਣਾ, ਅਸੀਂ ਕਿਸੇ ਵੀ ਕਿਸੇ ਕੰਟਰੋਵਰਸੀ 'ਚ ਨਹੀਂ ਪੈਣਾ, ਅਸੀਂ ਕਿਸੇ ਵੀ ਲੜਾਈ ਝਗੜੇ 'ਚ ਨਹੀਂ ਪੈਣਾ। ਪਰ ਇੱਕੋ ਬੇਨਤੀ ਕਰਾਂਗੇ, ਜਿੱਦਣ ਸਾਡੇ ਤੋਂ ਕੋਈ ਜਵਾਬ ਮੰਗਣਾ ਤਾਂ ਉਹ ਸ਼ਾਇਦ 70-80 ਕਿਲੋਮੀਟਰ ਦੇ ਏਰੀਏ 'ਚ ਆ ਕੇ ਵੇਖ ਲਿਓ ਵੀ ਇੱਥੇ ਸਿੱਖ ਕੀ ਕਰਕੇ ਗਏ ਆ। ਉਹ ਤੁਹਾਨੂੰ ਤੁਹਾਡੀ ਆਪਦੀ ਗੱਲਬਾਤ ਹੈ ਜਿਹੜੀ, ਉਹਦਾ ਜਵਾਬ ਤੁਹਾਨੂੰ ਮਿਲ ਜਾਏਗਾ। ਸੋ ਜਿਨ੍ਹਾਂ ਸੰਗਤਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ ਹੈ, ਸਾਡੇ ਤੇ ਵਿਸ਼ਵਾਸ ਪ੍ਰਗਟਾਇਆ ਹੈ, ਸਮਾਨ ਭੇਜਿਆ ਹੈ, ਜਾਂ ਉਹਨਾਂ ਨੇ ਸਾਨੂੰ ਸੇਵਾਵਾਂ ਭੇਜੀਆਂ ਨੇ, ਮਾਇਆ ਦੀਆਂ ਸੇਵਾਵਾਂ ਭੇਜੀਆਂ ਨੇ, ਉਹਨਾਂ ਦਾ ਵੀ ਉਹਨਾਂ ਪਰਿਵਾਰਾਂ ਨੂੰ ਜਾ ਕੇ ਉਹ ਪੁੱਛ ਲੈਣ ਕਿ ਅਸੀਂ ਉਹਨਾਂ ਤੱਕ ਪਹੁੰਚਾਈਆਂ ਜਾਂ ਨਹੀਂ ਪਹੁੰਚਾਈਆਂ, ਜਾਂ ਆਪਣੇ ਪਰਿਵਾਰਾਂ ਦੀ ਬਾਂਹ ਫੜੀ ਆ ਜਾਂ ਨਹੀਂ ਫੜੀ, ਔਖੇ ਵੇਲੇ ਅਸੀਂ ਕੰਧਾਂ ਟੱਪ ਕੇ ਜਾਂ ਗੱਡੀਆਂ ਟੱਪ ਕੇ ਉਹਨਾਂ ਤੱਕ ਸਮਾਨ ਪਹੁੰਚਾਇਆ ਜਾਂ ਨਹੀਂ ਪਹੁੰਚਾਇਆ। ਭਾਈ ਅਮਰੀਕ ਸਿੰਘ ਬਾਰੇ, ਦਾਸ ਬਾਰੇ, ਭਾਈ ਕਵਲਜੀਤ ਬਾਰੇ, ਅੰਗਰੇਜ਼ ਭਾ ਬਾਰੇ, ਜਿਹੜੇ ਅਸੀਂ ਛੇ ਸੱਤ ਚਿਹਰੇ ਹਮੇਸ਼ਾ ਹੀ ਮਤਲਬ ਤੁਹਾਨੂੰ ਵੀਡੀਓ 'ਚ ਜਾਂ ਕਿਤੇ ਦਿਸਦੇ ਰਹੇ ਆ, ਉਹਨਾਂ ਦੇ ਇੱਕ ਵੀ ਜਿਹੜਾ ਇਲਜ਼ਾਮ ਜਾਂ ਕੋਈ ਚੀਜ਼ ਕਿਸੇ ਤਰੀਕੇ ਦੀ ਵੀ ਠੋਸਣ ਤੋਂ ਪਹਿਲਾਂ ਉਹ ਇਸ ਏਰੀਏ 'ਚ ਆ ਕੇ ਸਾਡੇ ਬਾਰੇ ਜ਼ਰੂਰ ਜਾਣ ਲੈਣ।
ਮੈਂ ਨਾ ਇੱਕ ਗੱਲ ਭਾਜੀ ਯਾਦ ਆਈ ਕਿ ਇੱਥੇ ਦਾ ਜਿਹੜਾ ਮੀਡੀਆ ਸੀ ਨਾ, ਉਹ ਕਿਸੇ ਟਾਈਮ ਤੇ ਇਹ ਦੇਖਣ ਲੱਗ ਪਿਆ ਸੀਗਾ ਕਿ ਸ਼ਾਇਦ ਇਹ ਕੋਈ ਡਰਾਮਾ ਕਰ ਰਹੇ ਆ।
ਹਾਂਜੀ, ਬਿਲਕੁਲ
ਉਹਨਾਂ ਨੇ ਕੀਤਾ ਇੱਕ ਟੀਮ ਬਣਾ ਕੇ ਮਗਰ ਲਾ ਦਿੱਤੀ ਪੂਰੀ ਤਰ੍ਹਾਂ, ਕਿਹੜੀ ਬਿਲਡਿੰਗ 'ਚ ਜਾਂਦੇ ਆ, ਕੀ ਸਫਾਈ ਕਰ ਰਹੇ ਆ ਜਾਂ ਕਿਹੜੇ ਘਰ 'ਚ ਵੜ ਰਹੇ ਆ ਤੇ ਕੀ ਕਰਦੇ ਪਏ ਆ।
ਬਿਲਕੁਲ।
ਉਹ ਜਦੋਂ ਉਹ ਮਗਰ ਮਗਰ ਰਹੇ, ਦੇਖਦੇ ਰਹੇ, ਤੇ ਗੱਲ ਉਦਣ ਦੂਸਰੀ ਮੰਜ਼ਿਲ ਤੇ ਸੀਗਾ ਤੇ ਉਹ ਸਫਾਈ ਕਰਦੇ ਸੀ, ਤੇ ਉੱਥੇ ਅਲੇਖਾਂਦਰੋ ਆ ਕੇ ਕਹਿੰਦਾ ਅੱਜ ਤੁਹਾਡੇ, ਕਹਿੰਦਾ ਆਹ ਦੂਜੀ ਮੰਜ਼ਿਲ ਨੂੰ ਸਾਫ਼ ਕਰਨ ਵਾਲਾ ਕੋਈ ਮਾਈ ਦਾ ਲਾਲ ਜੰਮਿਆ ਨਹੀਂ ਸੀ। ਇਸ ਦੂਜੀ ਮੰਜ਼ਿਲ ਦੇ ਵਿੱਚ ਤੁਸੀਂ ਵੜ ਕੇ ਸਫਾਈ ਕੀਤੀ ਆ ਜਿੱਥੇ ਬਿਮਾਰ ਹੋਣਾ 99% ਸੀਗਾ। ਤੇ ਕਹਿੰਦਾ ਵੀ ਮੈਂ ਆਪਣੀ ਛਾਤੀ ਤੇ ਕਹਿੰਦਾ ਸਿੱਖ ਲਿਖਾਊਂਗਾ।
ਬਿਲਕੁਲ। ਇਹਦੇ ਮੈਂ ਇੱਕ ਹੋਰ ਗੱਲ ਇਹ 'ਚ ਮੈਂਸ਼ਨ ਕਰਦਾ ਭਾਈ ਅਮਰੀਕ ਸਿੰਘ, ਜਿੱਦਣ ਅਸੀਂ ਪਹਿਲੀ ਪਹਿਲੀ ਵਾਰ ਇਹ ਪਹਿਲੇ ਦਿਨ ਇੱਥੇ ਆਏ ਸੀ ਨਾ, ਮੇਰਾ ਖਿਆਲ 5 ਨਵੰਬਰ ਜਾਂ 6 ਨਵੰਬਰ ਸੀ ਸ਼ਾਇਦ, ਤੇ ਅਸੀਂ ਚਾਰ ਜਣੇ ਸਿੰਘ ਭਾਈ ਕਵਲਜੀਤ ਸਿੰਘ ਜੀ ਆਪਾਂ ਸਮਾਨ ਦੇਣ ਗਏ ਇਹ ਪਾਇਪੁਰ ਦਾ।
ਇਦੋਂ ਵੱਡੀ ਗੱਲ ਨਹੀਂ ਹੈਗੀ। ਹੂੰ
ਪਾਇਪੁਰ ਦਾ ਸਮਾਨ ਬੜਾ ਔਖਾ ਪਹੁੰਚਾਇਆ ਉਹਨੂੰ ਪਰਿਵਾਰ ਨੂੰ।
ਹੂੰ
ਪਰ ਜਦੋਂ ਵਾਪਸੀ ਤੇ ਆ ਰਹੇ ਸੀ ਤਾਂ ਇੱਕ ਆਰਮੀ ਦੀ ਟੋਲੀ ਜਿਹੜੀ ਨਾ ਉਹ ਇੱਕ ਗਲੀ ਸਾਫ਼ ਕਰ ਰਹੀ, ਗਲੀ ਸਾਫ਼ ਕਰ ਰਹੀ। ਤੇ ਭਾਈ ਅਮਰੀਕ ਸਿੰਘ ਜਿੱਦਾਂ ਹੁਣ ਆਮ ਮਤਲਬ ਕਈ ਵਾਰੀ ਹੁੰਦਾ ਅਸੀਂ ਇਹਨਾਂ ਨਾਲ ਗੱਲ ਕਰਦੇ ਨਾ, ਆਪਾਂ ਨੇ ਉਹਨਾਂ ਨਾਲ ਗੱਲ ਕਰਨ ਲੱਗ ਪਏ ਵੀ ਉਹਨਾਂ ਨੇ ਪਹਿਲਾਂ ਕਹਿੰਦੇ ਸਾਡੀ ਫੋਟੋ ਨਾ ਲਿਓ, ਸਾਡੇ ਕੋਲ ਪਰਮਿਸ਼ਨ ਨਹੀਂ ਹੈ ਕਿ ਤੁਸੀਂ ਸਾਡੀ ਫੋਟੋ ਖਿੱਚ ਸਕੋ।
ਹੂੰ ਹੂੰ ਕਾਲ ਨੈਸ਼ਨਲ ਵਾਲੇ ਸੀ, ਨੈਸ਼ਨਲ
ਪਰ ਹਾਂਜੀ, ਉਸ ਤੋਂ ਬਾਅਦ ਵੀ 15-20 ਦਿਨਾਂ ਬਾਅਦ ਇਹੋ ਜਿਹੀ ਕਲਾ ਵਰਤੀ, ਇਹੋ ਜਿਹਾ ਗੁਰੂ ਸਾਹਿਬ ਦਾ ਭਾਣਾ ਕਿ ਉਹੀ ਆਰਮੀ ਵਾਲੇ, ਉਹੀ ਪੁਲਿਸ ਵਾਲੇ, ਉਹੀ ਨੈਸ਼ਨਲ ਵਾਲੇ, ਉਹੀ ਬੰਬੇਰੋ, ਉਹੀ ਸਿਵਲ ਪ੍ਰੋਟੈਕਸ਼ਨ, ਉਹੀ ਪੁਲਿਸ ਜਾਂ ਲੋਕਲ ਤੇ ਉਹੀ ਇੱਥੋਂ ਦੀ ਲੋਕਲ ਲੋਕ ਸਪੈਨਿਸ਼ ਸਿੱਖਾਂ ਨੂੰ ਜਿੱਥੇ ਵੀ ਵੇਖਦੇ ਸੀ ਇਹੀ ਗੱਲ ਕਹਿੰਦੇ ਸੀ ਕਿ ਤੁਹਾਡੇ ਨਾਲ ਫੋਟੋ ਕਰਾ ਸਕਦੇ ਆ।
ਮਗਰ ਮਗਰ ਤੁਰੇ ਫਿਰਦੇ।
ਇੱਕ ਵਕਤ ਸੀ ਕਿ ਅਸੀਂ ਉਹਨਾਂ ਨੂੰ ਕਿਹਾ ਸੀ ਕਿ ਅਸੀਂ ਤੁਹਾਡੇ ਨਾਲ ਫੋਟੋ ਕਰਾਉਣੀ, ਉਹਨਾਂ ਮਨਾ ਕਰਤਾ। ਉਸ ਤੋਂ ਬਾਅਦ ਇਹੋ ਜਿਹੀ ਗੁਰੂ ਸਾਹਿਬ ਨੇ ਕਲਾ ਵਰਤਾਈ ਕਿ ਲੋਕ ਤਰਸ ਗਏ ਸਾਡੇ ਨਾਲ ਫੋਟੋ ਕਰਾਉਣ ਵਾਸਤੇ। ਅਸੀਂ ਕਿਤੇ ਸਮਾਨ ਦੇਣ ਜਾਂਦੇ ਸੀ ਨਾ, ਲੋਕੀ ਖੜਾ ਕੇ ਕਹਿੰਦੇ ਪਹਿਲਾਂ ਫੋਟੋ ਕਰਾ ਲਓ ਸਾਡੇ ਨਾਲ। ਅੱਜ ਇੱਕ ਉਹ ਸਪੈਨਿਸ਼ ਦਾ ਉਹ ਦਰਵਾਜ਼ਾ ਲਾਉਣ ਲਈ ਬਾਜਵਾ ਸਾਹਿਬ ਉਹਨਾਂ ਨੂੰ ਛੱਡਣ ਗਏ, ਅੱਜ ਅਸੀਂ ਗੱਡੀ 'ਚ ਉਤਰੇ, ਉਹ ਕਹਿੰਦਾ ਪਹਿਲਾਂ ਫੋਟੋ ਨਾ ਹੋ ਜੇ ਕਹਿੰਦਾ ਇੱਕ।
ਹੂੰ ਹੂੰ
ਮੈਂ ਕਿਹਾ ਵੀ ਤੂੰ ਰੁਕ ਜਾ, ਸਾਡੇ ਬਾਕੀ ਵੀ ਸਿੰਘ ਆ ਰਹੇ ਆ, ਫਿਰ ਫੋਟੋ ਕਰਾਉਂਦੇ ਆ। ਯਾਨੀ ਕਿ ਐਵੇਂ ਦਾ ਇੱਕ ਸਿੱਖਾਂ ਦਾ ਕਰੇਜ਼ ਹੋ ਗਿਆ ਇੱਥੇ ਨਾ। ਤੇ ਹੁਣ ਜਿਹੜੀ ਦੂਜੀ ਜ਼ਿੰਮੇਵਾਰੀ ਇੱਥੋਂ ਦੀ ਜਿਹੜੇ ਸਾਡੇ ਬੱਚੇ ਆ, ਜਿਹੜੇ ਯੂਨੀਵਰਸਿਟੀਆਂ 'ਚ ਕਾਲਜਾਂ 'ਚ ਪੜ੍ਹ ਰਹੇ ਆ ਜਾਂ ਜਿਨ੍ਹਾਂ ਨੇ ਵੱਡਿਆਂ ਅਹੁਦਿਆਂ 'ਤੇ ਜਾਣਾ, ਹੁਣ ਉਹ ਜ਼ਿੰਮੇਵਾਰੀ ਉਹ ਨਿਭਾਉਣ, ਆਪਦੇ ਨਾਲ ਦੇ ਕੁਲੀਗ ਨੂੰ, ਆਪਦੇ ਨਾਲ ਦੇ ਪ੍ਰੋਫੈਸਰ ਨੂੰ ਜਾਂ ਕਿਸੇ ਨੂੰ ਵੀ ਆਪਦੀ ਦਸਤਾਰ ਬਾਰੇ ਦੱਸਣ, ਕਿਉਂਕਿ ਉਹ ਇੱਥੋਂ ਦੀ ਲੈਂਗੁਏਜ 'ਚ ਜ਼ਿਆਦਾ ਸਮਝਾ ਸਕਦੇ ਨੇ, ਜ਼ਿਆਦਾ ਗੱਲ ਕਰ ਸਕਦੇ ਨੇ, ਜ਼ਿਆਦਾ ਬੈਟਰ ਤਰੀਕੇ ਨਾਲ ਉਹਨਾਂ ਦੇ ਖਾਨੇ 'ਚ ਉਹ ਗੱਲ ਪਾ ਸਕਦੇ ਨੇ ਸ਼ਾਇਦ ਜਿਹੜੀ ਅਸੀਂ ਨਹੀਂ ਪਾ ਸਕੇ। ਅਸੀਂ ਇਹ ਘਾਟ ਮਹਿਸੂਸ ਕਰਦੇ ਹਾਂ ਕਿ ਸਾਡੇ ਬਹੁਤ ਸਾਰੇ ਵੀਰਾਂ ਨੂੰ ਜਾਂ ਸਾਨੂੰ ਵੀ ਉਹ ਪ੍ਰੋਪਰ ਬੋਲੀ ਨਹੀਂ ਸੀ ਆਉਂਦੀ ਜਿਸ ਦੇ ਵਿੱਚ ਅਸੀਂ ਆਪ ਦਾ ਇਤਿਹਾਸ, ਆਪਣੇ ਬਾਰੇ, ਆਪਣੇ ਗੁਰੂਆਂ ਬਾਰੇ, ਆਪਣੀ ਜਿਹੜੀ ਸਾਡੀ ਲੰਗਰ ਦੀ ਪ੍ਰਥਾ ਹੈ, ਜਿਹੜੀ ਸਾਡੀ ਯੁੱਧ ਸ਼ਕਤੀ ਹੈ ਜਾਂ ਸਾਨੂੰ ਤਾਕਤ ਕਿੱਥੋਂ ਆਉਂਦੀ ਹੈ, ਉਹ ਚੀਜ਼ਾਂ ਅਸੀਂ ਇਹਨਾਂ ਦੇ ਵਿੱਚ ਨਹੀਂ ਥਰੋ ਕਰ ਪਾਏ।
ਇਹ ਸਾਡੇ ਨੌਜਵਾਨਾਂ ਦੀ, ਸਾਡੀਆਂ ਮੇਰੀਆਂ ਜਿਹੜੀਆਂ ਭੈਣਾਂ ਹੁਣ ਕਾਲਜਾਂ, ਸਕੂਲਾਂ 'ਚ, ਹਸਪੀਟਲਾਂ 'ਚ, ਜਿੱਥੇ ਵੀ ਕਿਤੇ ਜੌਬ ਕਰਦੀਆਂ ਨੇ, ਸਿੱਧੀ ਪ੍ਰਸ਼ਾਸਨ ਦੇ ਨਾਲ, ਉਹਨਾਂ ਦੇ ਨਾਲ ਗੱਲਾਂ 'ਚ ਗੱਲਾਂ ਪਾ ਕੇ ਆਪਣੇ ਇਤਿਹਾਸ ਬਾਰੇ ਦੱਸੋ, ਉਹਨਾਂ ਨੂੰ ਦੱਸੋ ਕਿ ਅਸੀਂ ਕਿੱਥੋਂ ਕੀ ਆ ਤੇ ਕਿੱਦਾਂ ਆਏ ਆ। ਫਿਰ ਜਿਹੜੇ ਆ ਉਹ ਅਸੀਂ ਸਮਝਾਂਗੇ ਕਿ ਸਾਡੀ ਸੇਵਾ ਦਾ ਮੁੱਲ ਫਿਰ ਪਿਆ ਹੈ, ਜਦ ਕੱਲੇ ਕੱਲੇ ਘਰ ਦੇ ਵਿੱਚ ਇਹ ਗੱਲ ਚੱਲੇਗੀ ਕਿ ਵਾਕਈ ਇੱਥੇ ਵੀ ਇੱਕ ਕੌਮ ਵੱਸਦੀ ਆ ਜਿਹੜੀ ਸਾਡੇ ਮੁਲਕ ਨੂੰ ਵਧੀਆ ਪ੍ਰਸ਼ਾਸਨ, ਵਧੀਆ ਸੇਵਾਵਾਂ ਦੇ ਸਕਦੀ ਹੈ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।